ਵਾਹਿਗੁਰੂ ਵਾਹਿਗੁਰੂ, ਸ਼ੁਕਰ ਹੈ ਤੇਰਾ, ਸ਼ੁਕਰ ਹੈ ਮਾਲਕਾ, ਸ਼ੁਕਰ ਹੈ, ਸ਼ੁਕਰ ਹੈ ਤੇਰਾ।
ਬੰਦਿਆਂ ਨੇ ਨਾ ਨਵਾਂ ਬੂਫਰ ਸੈੱਟ ਕਹਿੰਦੇ ਕਰਾਇਆ, ਐਂਪ ਊਂਪ ਰਖਾਇਆ ਕਹਿੰਦੇ ਬੰਦਿਆਂ ਨੇ। ਤੇ 8-9 ਸਾਲ ਹੋ ਗਏ ਨੇ ਇਹਨੂੰ, ਇਹ ਇਦਾਂ ਹੀ ਪਈ ਸੀਗੀ ਸਾਰੀ ਇਹ, ਤੇ ਥੋੜੀ ਹਿੰਮਤ ਕੀਤੀ ਆ। ਇਹ ਬੰਦਾ ਸਾਰਾ ਪਾਸਾ, ਸਾਰਾ ਪਾਸਾ ਸਾਂਭਦਾ ਬੰਦਾ, ਆਲ ਰਾਊਂਡਰ ਹੈ, ਵਿਰਾਟ ਕੋਹਲੀ ਹੈ ਇਹ। ਸਤਿ ਸ਼੍ਰੀ ਅਕਾਲ। ਪੱਠੇ ਡਿਪਾਰਟਮੈਂਟ ਤੁਹਾਡਾ ਸਵਾਗਤ ਹੈ ਔਰ ਅਸੀਂ ਤੁਹਾਨੂੰ ਮਿਲਾਉਂਦੇ ਹਾਂ ਇੱਕ ਖਾਸ ਬੰਦੇ ਨਾਲ, ਬੱਬੀ ਦੇ ਨਾਲ। ਇਹ ਅਸੀਂ ਨਵਾਂ ਭਰਤੀ ਕਰ ਲਿਆ ਆਪਣੇ Crew ਦੇ ਵਿੱਚ। ਲੋ ਮਿੱਤਰ ਪਿਆਰਿਓ, ਕਰ ਲਿਆ ਪੂਰਾ 500 ਬੂਟਾ। ਚਲੀਏ ਹੁਣ ਘਰਾਂ ਨੂੰ। ਆਹ ਕੰਮ ਕਰ ਰਹੇ ਆ ਇਹ, ਕੱਟਾ ਵੇਚ, ਮੱਝ ਵੇਚ। ਇਹ ਕਿਹੜਾ ਕੰਮ ਸ਼ੁਰੂ ਕਰਤਾ ਤੁਸੀਂ ਇਹ?
ਕਹਿੰਦੇ ਗੁੱਡ ਮਾਰਨਿੰਗ ਟੂ ਆਲ ਤੇ welcome back to new vlog with Harman, ਹੈ ਨਾ? ਤੇ ਅਸੀਂ ਸ਼ੁਰੂਆਤ ਕਰਾਂਗੇ ਨਵੇਂ ਵਲੌਗ ਦੀ। ਬਾਰਿਸ਼ ਬਹੁਤ ਲੱਗੀ ਹੋਈ ਹੈ ਤੇ ਮੈਂ ਤਾਇਆ ਜੀ ਨਾਲ, ਆਏ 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 ਆਏ, ਮਿੱਟੂ, ਮਿੱਟੂ, ਹੈ ਮਿੱਟੂ। ਮੀਂਹ ਲੱਗਾ ਹੋਇਆ ਤੇ ਅਸੀਂ ਤਾਇਆ ਜੀ ਦੇ ਨਾਲ ਖੇਡਦੇ ਪਏ ਆਂ। ਲੱਗਾ ਹੋਇਆ ਨਜ਼ਾਰਾ ਬਣਦਾ ਪੂਰਾ, ਹੈ ਨਾ ਮਿੱਟੂ? ਇੱਧਰ, ਆ ਦੇ। ਵਾਹਿਗੁਰੂ ਵਾਹਿਗੁਰੂ, ਸ਼ੁਕਰ ਹੈ ਤੇਰਾ, ਸ਼ੁਕਰ ਹੈ ਮਾਲਕਾ, ਸ਼ੁਕਰ ਹੈ, ਸ਼ੁਕਰ ਹੈ ਤੇਰਾ, ਤੇਰੇ ਕੋਟ ਕੋਟ ਸ਼ੁਕਰਾਨੇ ਦਾਤਿਆ ਜੀ, ਹੈ ਨਾ ਮਿੱਟੂ? ਏਦਾਂ ਹੈ ਨਾ, ਹੈ ਨਾ? ਬਾਬਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਮੀਂਹ ਆ ਗਿਆ, ਮੀਂਹ ਆ ਗਿਆ, ਮੀਂਹ ਆ ਗਿਆ ਯਾਰ, ਯਾਰ ਮੀਂਹ ਆ ਗਿਆ। ਮੀਂਹ ਆ ਗਿਆ। ਹੈ ਨਾ? ਚੱਲੀਏ ਫਿਰ, ਚੱਲੀਏ। ਆ ਜਾ ਫਿਰ, ਇਹ ਚੱਲੀਏ, ਚੱਲੀਏ। ਏਦਾਂ ਥੱਲੇ ਨਾ ਕੈਮਰਾ ਥੱਲੇ ਸਾਡੇ ਵੱਲ, ਸਾਡੇ ਵੱਲ ਵਿੱਚ ਆ ਦੇ ਤੇ ਆਉਣੇ ਤੇ ਆਪਾਂ। ਆ ਚੱਲ। ਓਏ ਓਏ ਓਏ, ਆਏ ਆਏ ਆਏ, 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 ਆਏ। ਚੱਲੀਏ, ਚੱਲੀਏ, ਇਹ ਚੱਲੀਏ, ਚੱਲ। ਹਾਏ, ਮਜ਼ਾ ਆਇਆ, ਮਜ਼ਾ ਆਇਆ, ਮਜ਼ਾ ਆਇਆ, ਹਾਏ, ਮਜ਼ਾ ਆਇਆ। ਇੱਦਾਂ। ਇੱਦਾਂ। ਕਿੱਥੇ, ਕਿੱਥੇ, ਕਿੱਥੇ ਗਿਆ ਸਾਲੇ? ਕਿੱਥੇ ਗਏ, ਕਿੱਥੇ?
ਮਿੱਤਰ ਪਿਆਰਿਓ, ਚੋਚ ਪਹਿਲਾ ਪਾਣੀ, ਬਰਸਾਤ ਦਾ ਪਹਿਲਾ ਪਾਣੀ, ਸਾਉਣ ਮਹੀਨੇ ਦਾ ਪਹਿਲਾ ਪਾਣੀ ਤੁਹਾਨੂੰ ਮੈਂ ਦਿਖਾ ਰਿਹਾ। ਤੇ ਇਹ ਤਾਂ ਸਿਰਫ ਇਹਦਾ ਟ੍ਰੇਲਰ ਹੀ ਆ, ਅੱਗੇ ਅੱਗੇ ਦੇਖਿਓ ਕੀ ਬਣਦਾ ਇਹਦਾ, ਕਿਉਂਕਿ ਪਾਣੀ ਬਹੁਤ ਵੱਧ ਜਾਂਦਾ ਇਹਦਾ, ਚੋ ਦਾ ਪਾਣੀ। ਤੇ ਇਹ ਸਿਰਫ ਸਿਰਫ ਇੱਕ ਟ੍ਰੇਲਰ ਹੀ ਆ। ਦੇਖੋ ਪਾਣੀ, ਇਹ ਚੋ ਦਾ ਪਹਿਲਾ ਪਾਣੀ, ਸਾਉਣ ਮਹੀਨੇ ਦਾ ਸਾਡੀ ਚੋ ਦਾ ਪਹਿਲਾ ਪਾਣੀ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹਦਾ ਉਫਾਨ ਤੁਹਾਨੂੰ ਮੈਂ ਦਿਖਾਊਂਗਾ ਕਿਵੇਂ ਲੰਘਦਾ। ਆ ਮੁੰਡਾ ਲੱਗਾ ਲੰਘਣ ਕਹਿੰਦੇ। ਆ ਜਾ, ਆ ਜਾ, ਆ ਜਾ, ਤੇਰੀ ਵੀਡੀਓ ਵਾਇਰਲ ਕਰੀਏ ਤੇਰੀ, ਆ ਜਾ, ਆ ਜਾ। ਆਹ ਮੁੰਡਾ ਮੰਨਦਾ, ਲੈ ਚੋਬਰ, ਚੋਟੀ ਦਾ ਚੋਬਰ, ਲੈ ਡਰਾਈਵਰ ਪੂਰਾ ਚੋਟੀ ਦਾ। ਇਹ ਮੰਨਦਾ ਕਿਤੇ ਮੁੰਡਾ, ਇਹ ਸਟੰਟ ਕਰਦਾ ਸਟੰਟ। ਚਲ ਆਉਂਦੇ ਆ। ਬੰਦਿਆਂ ਨੇ ਨਾ ਨਵਾਂ ਬੂਫਰ ਸੈੱਟ ਕਹਿੰਦੇ ਕਰਾਇਆ, ਐਂਪ ਊਂਪ ਰਖਾਇਆ ਕਹਿੰਦੇ ਬੰਦਿਆਂ ਨੇ। ਤੇ ਚੈੱਕ ਕਰੋ ਮਾੜੀ ਜਿਹੀ ਬੇਸ ਬੂਸਾਂ ਦੀਆਂ, ਸਵੇਰੇ ਸੈੱਟ ਸੁੱਟ ਕੀਤੀਆਂ ਬੰਦਿਆਂ ਦੀਆਂ। ਯੂਰੀਆ ਲੈ ਕੇ ਆਏ ਮੁੰਡੇ ਅੱਜ। ਹੈਂ, ਚੜ੍ਹਾਈ ਆ ਪੂਰੀ ਮੁੰਡਿਆਂ ਦੀ ਅੱਜ। ਅੱਜ ਨਹੀਂ ਮੰਨਦੇ ਆਪਾਂ, ਖਾਦਾ ਖੁੱਦਾ ਲੈ ਕੇ ਵਿਹਲੇ ਹੋ ਗਏ ਮੁੰਡੇ ਸਾਰੇ, ਹੈਂ। ਹੋ ਗਏ ਵਿਹਲੇ?
ਹੋਰ, ਹੋਰ ਜੀ, ਲੈ ਆਏ।
ਵੱਜਦਾ ਹੁਣ?
ਵੱਜਦਾ ਹੁਣ।
ਹੁਣ ਮੈਂ ਪਹਿਲਾਂ ਇਹ ਠਕ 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 ਜਗੀ ਆ।
ਗਟਰ ਗਟਰ ਦੀ।
ਗਟਰ ਗਟਰ ਦੀ, ਹਾਂ, ਹੁਣ ਪੂਰੀ ਧਮ ਹਮ। ਹੁਣ ਸਾਲਾ ਕੀਤਾ ਨਾ, ਬਣੀ ਨਾ ਗੱਲ ਹੁਣ ਪੂਰੀ, ਹੁਣ ਪਤਾ, ਹਾਂ। ਮੈਂ ਦੇਖ ਲਾ, ਮੈਂ ਅੰਦਰ ਸੀਗਾ ਤੇ ਮੈਨੂੰ ਆਵਾਜ਼ ਆ ਗਈ ਉਹ ਉੱਥੋਂ। ਮੈਂ ਕਿਹਾ, ਆਹੋ, ਮੈਂ ਕਿਹਾ ਸਾਲਾ, ਮੈਂ ਕਿਹਾ ਆ ਗਏ, ਆ ਗਏ ਬੰਦੇ।
ਭਾਈ ਨੇ ਸੈਟਿੰਗ ਕੀਤੀ ਅੱਜ, ਮੈਂ ਕਿਹਾ ਦੇਖ ਅੱਜ ਚਲਾ ਕੇ।
ਹਾਂ, ਅੱਜ ਦਾ ਨਜ਼ਾਰਾ ਪੂਰਾ ਟਕ ਠਕ। ਪਹਿਲਾਂ ਨਾ ਉਹ ਜਿੱਦਾਂ ਟਕ ਟਕ, ਮਤਲਬ ਇੰਨੀ ਗੱਲ ਬਣਦੀ ਨਹੀਂ ਸੀ। ਹੁਣ ਠੀਕ ਆ।
ਕੰਮ ਖਰਾਬ ਕਰਤਾ ਅੱਜ।
ਮੁੰਡੇ ਨੇ ਮੋਡੀਫਾਈ ਕਰਾਉਣਾ ਟਰੈਕਟਰ, ਕਹਿੰਦਾ ਹੁਣ ਮੈਂ ਆਪਣਾ।
ਥੋੜਾ ਟਾਈਮ ਹੀ ਆ।
ਹਾਂ, ਚਲੋ ਠੀਕ ਐ। ਤੇ ਮੁੰਡੇ ਨੂੰ ਚਾਹ ਪਾਣੀ ਛਕਾਉਂਦੇ ਆ। ਲਓ ਜਰਾ ਉਧਰ ਫਿਰ। ਲਓ ਜੀ, ਲਓ, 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 ਤੁਸੀਂ ਜਿੰਨੇ ਜਿੱਧਰ ਕਹੋਗੇ। ਲਓ ਜੀ, ਲਓ। ਫੜ ਕੇ ਰੱਖਿਓ, ਉੱਪਰ ਫੜ ਕੇ। ਇੱਕ ਮਿੰਟ ਰੁਕੋ, ਇੱਕ ਮਿੰਟ ਰੁਕੋ, ਹੱਲੇ ਨਹੀਂ, ਹੱਲੇ ਨਹੀਂ, ਹੱਲੇ ਨਹੀਂ ਹੋਏ। ਇੱਕ ਮਿੰਟ ਰੁਕੋ, ਇੱਕ ਮਿੰਟ।
ਠੀਕ ਆ।
ਇੱਕ ਮਿੰਟ, ਇੱਕ ਮਿੰਟ, ਹੱਲੇ ਗੱਲ ਬਣੀ ਨਹੀਂ।
ਬਾਣਾ ਦੇ।
ਨਹੀਂ, ਨਹੀਂ, ਇੱਕ ਮਿੰਟ। ਬਾ, ਹੁਣ ਨਹੀਂ ਜਾਂਦੇ। ਚਲੋ ਹੁਣ। ਚਲੋ। ਇਹ ਆਪਣੇ ਛੋਟੇ ਭਰਾ ਹੀ ਆ। ਤੇ ਸਾਡਾ ਹੋ ਗਿਆ ਹੁਣ ਪੱਠਿਆਂ ਦਾ ਟਾਈਮ ਤੇ ਮੁੰਡੇ ਵੀ ਅਸੀਂ ਤੋਰ ਤੇ ਘਰੇ, ਚਾਹ ਚੂਹ ਪਿਲਾ ਕੇ। ਪੁੱਜੋ ਘਰੇ। ਚੰਗਾ, ਬਾਏ ਬਾਏ, ਟਾਟਾ। ਠੀਕ ਆ, ਠੀਕ ਆ, ਓਕੇ, ਓਕੇ। ਚਲੋ ਜੀ। ਮਿੱਤਰ ਪਿਆਰੇ ਆਪਣੇ ਛੋਟੇ ਹੀ ਭਰਾ ਆ ਆਪਣੇ। ਆਪਾਂ ਗੁੱਛੀਆਂ ਵੱਟ ਲਈਆਂ, ਸੱਤ ਗੁੱਛੀਆਂ ਇਹ। ਇਹ ਸੱਤ ਗੁੱਛੀਆਂ ਲਾਉਣੀਆਂ ਆਪਾਂ ਅੱਜ। ਅੱਜ ਆਪਾਂ ਇਹ ਆ ਲੈ ਬਈ, ਸੱਤ ਗੁੱਛੀਆਂ ਲਾਉਣ। ਮਿੱਤਰ ਪਿਆਰਿਓ, ਏਦਾਂ ਲਾ ਦੇਣਾ ਇੱਥੇ, ਏਦਾਂ। ਇਹ ਜਿੱਥੇ ਬਿਰਲਾ ਬਿਰਲਾ ਹੈਗਾ ਨਾ ਜਰਾ, ਉੱਥੇ ਮਾੜਾ ਸਖਤ ਹੋ ਗਿਆ, ਉੱਥੇ ਲਾ ਦੇਣਾ ਜਰਾ ਜਰਾ, ਏਦਾਂ, ਏਦਾਂ ਕਰਕੇ, ਏਦਾਂ।
ਚੱਲ ਤੂੰ ਵੀ ਇੱਥੇ ਹੀ। ਲਓ ਮਿੱਤਰ ਪਿਆਰੋ, ਗਰਮੀ ਬਹੁਤ ਜ਼ਿਆਦਾ ਹੋ ਚੁੱਕੀ ਆ ਤੇ ਪਸੀਨਾ ਪਸੀਨਾ ਹੋ ਗਿਆ ਇੱਧਰ ਸਾਡਾ ਛੋਟਾ ਵੀਰ। ਤੇ ਗੁੱਛੀਆਂ ਲਾਤੀਆਂ ਆਪਾਂ ਸੱਤ। ਸੋ ਗੱਲ ਇਹ ਆ ਮਿੱਤਰ ਪਿਆਰਿਓ ਕਿ ਬੂੰਦ ਬੂੰਦ ਨਾਲ ਕਹਿੰਦੇ ਸਾਗਰ ਭਰਦਾ, ਕੱਲਾ ਕੱਲਾ ਦਾਣਾ ਕੁਆਂਟਲਾਂ ਦੇ ਰੂਪ 'ਚ ਜਦੋਂ ਟਰਾਲੀਆਂ 'ਚ ਭਰਦਾ ਬੜੀ ਖੁਸ਼ੀ ਹੁੰਦੀ ਹੈ, ਪਰ ਮਿਹਨਤ ਕਰਨੀ ਪੈਂਦੀ ਉਹਦੇ ਲਈ। ਇਹ ਕਿਤੇ ਕਿਤੇ ਵਿੱਚ ਵਿੱਚ ਨਾ ਟਾਵਾਂ ਟਾਵਾਂ ਕਿਤੇ ਲਾਉਣ ਵਾਲਾ ਸੀਗਾ ਇੱਕ ਇੱਕ ਬੂਟਾ। ਸੋ ਉਹ ਜਿਹੜੀ ਮਿਹਨਤ ਆ ਉਹ ਆਪਾਂ ਕਰਦੇ ਪਏ ਆ ਤੇ ਬਾਕੀ ਆ ਕਿ ਮਿਹਨਤ ਕਰਦੇ ਰਹੋ, ਫਲ ਜ਼ਰੂਰ ਮਿਲਦਾ ਹੈ। ਲਓ ਜੀ, ਇੱਥੇ ਪੂਰਾ ਖੜਕਾਨਾ ਸੀਗਾ ਤੇ ਇਹ ਸਾਡੇ ਤਾਇਆ ਜੀ ਦੀ ਪੈਲੀ ਹੈ ਤੇ ਇਹ ਬਹੁਤ ਨਾ ਕਈ ਸਾਲਾਂ ਤੋਂ ਇਦਾਂ ਹੀ ਪਈ ਸੀ, ਬਾਂਹ ਇਦਾਂ ਹੀ ਵੀਰਾਨ ਪਈ ਸੀ। ਇਹ ਬਣਾ ਸਵਾਰ ਕੇ ਬੂਝੇ ਬਾਜੇ ਜੋ ਸੀਗੀ ਬਸੂਟੀ, ਜੜੀਆਂ ਬੂਟੀਆਂ ਸਭ ਚੱਕ ਕੇ ਉਹ ਲਾ ਤੇ ਟਿਕਾਣੇ ਤੇ ਇੱਕ ਸਾਈਡ ਤੇ। ਤੇ ਘੱਟੋ ਘੱਟ ਨਹੀਂ ਤੇ ਇਹ 4 ਕਨਾਲਾਂ ਜ਼ਮੀਨ ਬਣ ਗਈ ਸਾਡੀ ਇਹ। ਉਹ ਪਿੱਛੋਂ ਵੀ ਸਾਰਾ ਗੰਦ ਮੰਦ ਸਭ ਚੱਕ ਕੇ ਲਿਆ ਕੇ ਤੇ ਸਾਰਾ ਦੇਖੋ ਉਹ ਲਾਤਾ ਖੂੰਜੇ ਤੇ ਆਪਾਂ। ਲਓ ਜੀ ਮਿੱਤਰ ਪਿਆਰਿਓ, ਇੱਕ ਇੱਕ ਕਰਾ ਲਿਆ ਚੱਕ ਆਪਾਂ। ਕਿੰਨਾ ਘੈਂਟ ਜਗ੍ਹਾ ਬਣ ਗਈ ਇੱਧਰਲੇ ਪਾਸੇ। ਆਹ ਜਿਹੜਾ ਸ਼ੋਰਾ ਸ਼ਾਰਾ ਇਹ ਆਪਾਂ ਕੱਲ੍ਹ ਨੂੰ ਚੁਕਾ ਦੇਣਾ ਸਭ ਗੰਦ ਮੰਦ ਜਿਹਾ ਚੁਕਾ ਕੇ ਤੇ ਆਹ ਵਾਲਾ ਪਾਸਾ ਇੱਥੋਂ ਕਰ ਦੇਣਾ ਤੈਨੂੰ ਬਰਾਬਰ ਨਾਲ ਨਾਲ ਦੀ। ਤੇ ਆਹ ਅਸੀਂ ਇੱਕ ਇੱਕ ਕਰਾ ਲਿਆ ਚੱਕ। ਦੇਖੋ ਕਿੰਨੀ ਸੋਹਣੀ ਲੱਗਦੀ ਪੈਲੀ ਬਣੀ ਹੋਈ ਇੱਧਰ ਤੱਕ। ਤੁਹਾਨੂੰ ਇੱਧਰ ਦਿਖਾਉਂਦੇ ਆ, ਵੱਟਾਂ ਵੁੱਟਾਂ ਪਾਤੀਆਂ ਕੱਸਤੀਆਂ ਤੇ ਹੁਣ ਆਪਾਂ ਬਸ ਆਹ ਢਾਹ ਜਿਹਾ ਚੱਕ ਕੇ ਨਾਲ ਨਾਲ ਲਾਉਣਾ ਇੱਧਰਲੇ ਪਾਸੇ ਤੇ ਇੱਥੇ ਲਾ ਦੇਣੇ ਸਫਾਈ ਦੇ ਨਾਲ ਨਾਲ ਰੱਖ ਕੇ। ਤੇ ਆਹ ਥੋੜ੍ਹਾ ਕੰਮ ਜਿਹਾ ਖਰਾਬ ਹੋਇਆ ਕਰਦੇ ਆ ਬੂਟੇ ਜੇ ਸ਼ੋਰਾ ਕਰਕੇ। ਆਹ ਇੱਧਰੋਂ ਕਰਤਾ ਬਰਾਬਰ ਸਾਰਾ। ਆ ਬੂਝੇ ਬਾਜੇ ਪੱਟ ਕੇ, ਬੇੜੀਆਂ ਬੂਟੀਆਂ ਪੱਟ ਕੇ ਸਾਰੀਆਂ ਲਾਤੀਆਂ ਇੱਕ ਸਾਈਡ ਤੇ। ਤੇ ਆਹ ਆਪਾਂ ਕਰਤਾ ਬਰਾਬਰ ਇੱਧਰ। ਤੇ ਆਹ ਪਾਤੀ ਆ ਵੱਟ। ਗਰਮੀ ਬੜੀ, ਸ਼ਾਮ ਦਾ ਵੇਲਾ। ਆਹ ਪਾਤੀ ਵੱਟ ਇੱਧਰਲੇ ਪਾਸੇ, ਉਹ ਤੱਕ ਨਾਲ ਨਾਲ ਵੱਟ। ਤੇ ਇੱਧਰ ਇੱਕਾਂ ਦਾ ਵੀ ਕਰ ਦੇਣਾ ਕੰਮ ਇੱਧਰੋਂ। ਤੇ ਆਹ ਦੇਖੋ ਬਣੀ ਪੈਲੀ ਹੁਣ। ਇਹ ਪੂਰਾ ਬੰਨਾ ਉਹ ਤੱਕ ਸੋਹਣਾ ਟੱਕ ਲੱਗਣਾ ਬਣਿਆ ਹੁਣ, ਮਿਹਨਤ ਕਰਕੇ ਹੀ ਆ ਜੀ। ਚਲੋ ਜੀ, ਫਿਰ ਹੁਣ ਚੱਲੀਏ ਘਰ ਨੂੰ, ਇੱਕ ਵਾਰ ਵਾਹ ਦੇਣਾ ਇਹਨੂੰ ਤੇ ਫੇਰ ਵੱਢਣੇ ਪੱਠੇ ਆਪਾਂ। ਚਲੋ ਤੇਰੀ ਤੇਰੀ ਦੇਖੋ ਦੇਖੋ ਉੜਦਾ। ਚਲੋ ਜੀ, ਲੱਗੇ ਆ ਮਿਹਨਤ ਕਰਨ। ਇਹ ਤਾਇਆ ਜੀ ਹੁਣਾਂ ਦੀ ਪੈਲੀ ਕਾਫੀ ਟਾਈਮ ਤੋਂ, ਮੇਰੇ ਖਿਆਲ ਨਾਲ 8-9 ਸਾਲ ਹੋ ਗਏ ਨੇ ਇਹਨੂੰ, ਇਹ ਇਦਾਂ ਹੀ ਪਈ ਸੀਗੀ ਸਾਰੀ ਇਹ। ਤੇ ਥੋੜ੍ਹੀ ਹਿੰਮਤ ਕੀਤੀ ਆ ਤਾਇਆ ਜੀ ਹੁਣਾਂ ਨੇ, ਕਿਉਂਕਿ ਪੈਲੀਆਂ ਕਹਿੰਦੇ ਹੁੰਦੇ ਆ ਕਿ ਰੰਡੀਆਂ ਹੋ ਜਾਂਦੀਆਂ ਜਦੋਂ ਕੋਈ ਇਹਨੂੰ ਨਾ ਵਾਹਵੇ ਜਾਂ ਨਾ ਵਰਤੇ ਫਿਰ ਇਹਨੂੰ। ਸੋ ਇਹ ਮੈਨੂੰ ਬੜਾ ਦੁੱਖ ਲੱਗਦਾ ਹੁੰਦਾ ਕਿ ਪੈਲੀ ਇਦਾਂ ਹੀ ਪਈ ਆ। ਸੋ ਮੈਂ ਵੀ ਥੋੜ੍ਹੀ ਮਿਹਨਤ ਕੀਤੀ ਤਾਇਆ ਜੀ ਨੂੰ ਕਹਿ ਕੇ ਤੇ ਹੁਣ ਆਪਾਂ ਇਹ ਬਣਾ ਸਵਾਰ ਕੇ ਸੱਦੇ ਨੇ ਲਾ ਇੱਥੇ। ਸੋ ਮਿੱਤਰ ਪਿਆਰਿਓ, ਰੁੱਖ ਜ਼ਰੂਰ ਲਗਾਓ ਕਿਉਂਕਿ ਆਉਣ ਵਾਲੇ ਦਿਨਾਂ ਵਿੱਚ ਟੈਂਪਰੇਚਰ ਦਾ ਤਾਪਮਾਨ ਵਧਣ ਵਾਲਾ ਹੈ। ਇਸ ਕਰਕੇ ਹਰੇਕ ਬੰਦਾ ਇੱਕ ਬੂਟਾ ਜ਼ਰੂਰ ਲਾਓ। ਵੈਸੇ ਤਾਂ ਆਪਾਂ ਹੁਣ 1000 ਬੂਟਾ ਲਾਉਣਾ ਆਪਾਂ, ਤੇ ਤੁਸੀਂ ਬੂਟੇ ਜ਼ਰੂਰ ਲਾਇਆ ਕਰੋ ਮਿੱਤਰ ਪਿਆਰਿਓ। ਪੱਟ ਹੋ ਗਿਆ, ਪੱਟ ਹੋ ਗਿਆ। ਲੈ ਉਹ ਦੇਖ, ਸਾਲੀ ਗਾਚੀ ਜਿਹੀ ਨਿਕਲ ਆਈ ਤਾਂ ਹੈ ਨਾ।
ਯਾਰ, ਆਹ ਆਇਆ ਸਾਲੀ ਜੜ। ਯਾਰ, ਕੀ ਕੀਤਾ ਈ ਇਹਦੇ? ਬਸ ਠੀਕ ਆ ਭਾਜੀ। ਆ ਮਾੜੇ ਮਾਰ ਦੇ ਮਾੜੀ ਏਦਾਂ ਕਰਕੇ, ਏਦਾਂ ਮਾਰ ਦੇ ਮਾੜੀ ਜੀ। ਪੂਰ ਦੇ ਵਿੱਚ ਇਹਨੂੰ ਹੁਣ। ਇਹ ਕਰਾ ਨਾ ਪੂਰ ਵੀ ਨਹੀਂ ਸਾਲੀ ਇਹ। ਸ਼ਾਬਾਸ਼, ਸ਼ਾਬਾਸ਼। ਕੰਮ ਸਾਰਾ ਟਿੱਚ ਕਰ ਦਿਆਂਗੇ ਪੂਰਾ ਰੱਖ ਕੇ। ਬਣ ਗਿਆ ਨਾ ਘੈਂਟ ਕੰਮ। ਬਣ ਗਈ ਪੈਲੀ ਆਪਣੀ, 4 ਕਨਾਲਾਂ ਬਣ ਗਈ ਹੋਰ, ਤਾਇਆ ਜੀ ਹੁਣਾਂ ਦੀ ਪੈਲੀ। ਇਹਦਾ ਕਹਿਰ ਜਾਰੀ ਆ, ਗਰਮੀ ਬਹੁਤ ਪੈ ਰਹੀ ਆ। ਸਾਡਾ ਕੰਮ ਜਾਰੀ ਆ, ਗਰਮੀ ਵੀ ਜਾਰੀ ਆ ਤੇ ਅਸੀਂ ਮੰਨਦੇ ਆ ਭਲਾ ਭਲਾ। ਉਹ ਨਹੀਂ ਮੰਨਦਾ ਬੰਦਾ, ਨਹੀਂ ਮੰਨਦਾ। ਉਹ ਭਰਾਵਾ ਰਹਿਣ ਦੇ, ਨਾ ਲਾਈਂ, ਉਹ ਨਾ ਲਾਈਂ, ਨਾ ਲਾਈਂ, ਨਾ, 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 ਨਾ। ਸੁੱਟ ਦੇ ਭੈਣ ਚੋ ਬਾਹਰ ਨੂੰ ਸਾਲੇ ਨੂੰ। ਚਲੋ, ਕੱਢ ਦੋ ਬਾਹਰ ਭੈਣ ਚੋ ਸਾਲੇ ਨੂੰ। ਭੈਣ ਚੋ ਖਲਾਰਾ ਜਿਹਾ ਸਾਲਾ। ਚਲੋ। ਬਸ ਠੀਕ ਆ। ਵਾਹ ਵਾਹ, ਠੀਕ ਆ, ਠੀਕ ਆ, ਓਕੇ, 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 ਓਕੇ। ਮਿੱਤਰ ਪਿਆਰਿਓ, ਮੋਟਰ ਦਾ ਮੇਰੇ ਖਿਆਲ ਨਾਲ ਕੰਮ ਨਾ ਕਿਤੇ ਹੋ ਗਿਆ ਹੋਵੇ, ਕਿਉਂਕਿ ਪਿੱਛੇ ਪਟਾਕੇ ਪੈ ਗਏ ਕੱਲ੍ਹ ਪਰਸੋਂ ਦੇ। ਹੁਣ ਦੇਖਦੇ ਆਂ ਕੀ ਕਾਕਾ ਭਾਈ ਆ ਰਿਹਾ ਸਾਡਾ, ਉਹ ਦੇਖਦੇ ਆਂ ਕੀ ਬਣਦਾ ਇਹਦਾ। ਗਰਮੀ ਬੜੀ ਆ ਇੱਕ ਤਾਂ ਯਾਰ, ਸਾਹ ਨਹੀਂ ਆਉਂਦਾ, ਬੰਦਾ ਕਰੇ ਕੀ ਕਰੇ। ਓ ਹੋ ਹੋ, ਬਹੁਤ ਬੁਰੇ ਹਾਲ ਆ। ਇੱਥੋਂ ਪਏ ਸੀ ਪਟਾਕੇ ਇਹਦੇ, ਇੱਥੋਂ ਪਏ ਸੀ ਪਟਾਕੇ ਇਹਦੇ ਮੋਟਰ ਦੇ। ਪਤਾ ਨਹੀਂ ਹੁਣ ਕੀ ਬਣਦਾ ਵਾ, ਕਾਕਾ ਭਾਈ ਆਉਂਦੇ ਆ ਹੁਣ, ਉਹ ਦੇਖਦੇ ਆ। ਬਈ ਕਹੀ ਭਲਾ ਪਈ ਇੱਥੇ, ਕਹੀ ਦੇਖੀਂ, ਕਹੀ ਪਈ ਇੱਥੇ, ਉਹ ਦੇਖ ਖੁਰਲੀ ਚ। ਲਿਆ ਜਰਾ ਇੱਧਰ।
ਉਹ ਸਾਡੇ ਫੋਰਮੈਨ ਸਾਹਿਬ ਆ ਗਏ ਆ। ਇਹ ਸਾਡੇ, ਇਹ ਤੁਸੀਂ ਕਦੀ ਬੰਦਾ ਕੰਬਾਈਨਾਂ ਤੇ ਦੇਖਦੇ ਆ, ਕਦੀ ਬੰਦਾ, ਇਹ ਬੰਦਾ ਸਾਰਾ ਪਾਸਾ, ਸਾਰਾ ਪਾਸਾ ਸਾਂਭਦਾ ਬੰਦਾ, ਆਲ ਰਾਊਂਡਰ ਹੈ, ਵਿਰਾਟ ਕੋਹਲੀ ਹੈ ਇਹ। ਸਤਿ ਸ਼੍ਰੀ ਅਕਾਲ। ਤੇਰੀ ਬਦੇ ਸਿਹਤਾਂ?
ਰਾਜ ਭਾਈ, ਹਾਂ, ਠੀਕ ਆ।
ਬੱਤੀ ਚੱਲ ਗਈ ਸਾਲੀ, ਹੁਣੇ ਗਈ ਬੱਤੀ ਹੁਣੇ।
ਆਹੋ, ਹੁਣ ਤਾਂ ਬਲਬ ਜਗਣ ਦੇ ਆ।
ਆਹੋ, ਹੁਣੇ ਗਈ ਬੱਤੀ।
ਚੱਲ ਆ ਜਾਂਦੀ, ਕੋਈ ਨਾ। ਹੁਣ ਵੇਟ ਕਰ ਲੈਂਦੇ।
ਹੁਣ ਵੇਟ ਥੋੜਾ ਜਿਹਾ ਕਰਦੇ ਆ।
ਅਸੀਂ ਕਿਹਾ ਸਾਲਾ ਹੋਰ ਹੀ ਨਾ ਪੈਸਾ ਅੱਗੇ ਕਹਿੰਦੀ ਪੱਲੇ।
ਗਰਮੀ ਬੜੀ ਪੈਂਦੀ ਬਣ ਗਈ।
ਹੈਂ, ਅੰਦਰ ਇਹ ਨਾ ਬਈ ਉਹ ਲਿਆਂਦੇ ਆ ਉਹ ਸੁੱਚ ਜੇ।
ਗ੍ਰਿਪ।
ਆਹੋ, ਗ੍ਰਿਪ ਲਾ ਦਈਏ।
ਤਾਂ ਅੰਦਰ ਮਾੜੀ ਸੀਮੈਂਟ ਸੁਮੈਂਟ ਸਿਉਂਕ ਸਿਆਂਕ ਵਾਲੀ ਦਵਾਈ ਪਾ ਦੇ।
ਇਹ ਕਰਨੀ ਮੈਂ ਉਹੀ ਭਾਈ ਨੂੰ ਕਿਹਾ, ਮੈਂ ਕਰਦੇ ਕੰਮ ਇਹਦਾ ਆਪਣਾ।
ਯਾਰ ਇਹ ਸਾਲੀ ਆਪਣੇ ਆਪ ਹੀ ਆ, ਬਾਹਰ ਵੀ ਦੇਖ ਨਾ।
ਇਹ ਬਾਹਰ ਕੰਮ ਕਰ ਦੇਣਾ ਜਿਹਦੇ ਨਾਲ ਲਿਆ ਕੇ ਨਾ ਸੀਮੈਂਟ ਦਾ ਬੋਰਾ ਭਾਜੀ। ਕਿੱਧਰ? ਉੱਧਰ
ਉਹ ਉੱਥੇ ਟੋਆ ਉੱਥੇ।
ਨਾ। ਕਿੱਥੇ ਭਲਾ ਟੋਆ?
ਉਹ ਉੱਥੇ ਝੋਨੇ।
ਆਹੋ, ਉੱਥੇ ਕਿੱਦਾਂ ਚੱਕ ਕੇ ਇੱਧਰ ਇੱਧਰ, ਨਾ ਨਾ ਨਾ, ਇੱਧਰ ਨਾ ਹੱਥ ਭਾਜੀ, ਇੱਧਰ ਤੋਂ ਬਣਾ। ਤੁਹਾਨੂੰ ਚੀਜ਼ ਦਿਖਾਉਨੇ ਆਹ ਦੇਖੋ ਇੱਧਰ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਨਾਗ ਬਣੇ ਉੱਤੇ।
ਨਾਗ ਬਣਿਆ ਦੇਖੋ, ਕਿਆ ਬੁਰੇ ਹਾਲ ਆ ਭਾਈ ਮੋਟਰ ਦੇ ਅੰਦਰ ਦੇਖ। ਵਾਹ, ਜੈ ਬਾਬੇ ਦੀ।
ਜੈ ਬਾਬੇ ਦੀ।
ਬੁਰੇ ਹਾਲ ਹੀ ਭਰਾਵਾ, ਦੇਖ ਲਾ ਇੱਕ ਮਹੀਨਾ ਇੱਧਰ ਆਏ ਨਹੀਂ ਤੇ ਕੀ ਬਣ ਗਿਆ ਹੈ। ਬੁਰੇ ਹਾਲ ਹੋ ਗਈ, ਦੇਖ ਲੈ। ਇਹ ਹਾਲ ਹੁੰਦਾ ਦੇਖ ਲਓ ਜੇ ਕੋਈ ਬੰਦਾ ਨਾ ਆਵੇ ਤਾਂ। ਵਾਹਿਗੁਰੂ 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 ਵਾਹਿਗੁਰੂ। ਚੱਲ ਫਿਰ ਇਹਨੂੰ ਸਾਫ਼ ਕਰੀ ਕਰਨੇ ਪੈਣੇ ਹੁਣ। ਚਲੋ ਫਿਰ ਇੱਦਾਂ ਕਦੀ ਹੱਥ ਨਹੀਂ ਪਾਉਣਾ ਕਦੀ ਵੀ, ਹਮੇਸ਼ਾ ਡੰਡਾ ਜਾਂ ਕੁਛ ਲੈ ਕੇ ਹੱਥ ਪਾਉਣਾ। ਛੁੱਟ ਦੇ ਉੱਪਰ। ਪੱਠੇ ਡਿਪਾਰਟਮੈਂਟ ਤੁਹਾਡਾ ਸਵਾਗਤ ਹੈ ਔਰ ਅਸੀਂ ਤੁਹਾਨੂੰ ਮਿਲਾਉਂਦੇ ਹਾਂ ਇੱਕ ਖਾਸ ਬੰਦੇ ਨਾਲ, ਬੱਬੀ ਦੇ ਨਾਲ। ਇਹ ਅਸੀਂ ਨਵਾਂ ਭਰਤੀ ਕਰ ਲਿਆ ਆਪਣੇ Crew ਦੇ ਵਿੱਚ। ਤੇ ਦੇਖੋ ਪੱਠੇ ਵੱਢਦਾ ਮੁੰਡਾ ਹੈ, ਕੰਬਾਈਨ ਬਣਾਉਂਦਾ, ਕੰਬਾਈਨ ਪੂਰਾ ਬੰਦਾ ਵਧੀਆ ਘੈਂਟ ਬੰਦਾ ਹੈ। ਤੇ ਪੱਠੇ ਬੱਬੀ ਵੱਢ ਲਏ, ਬਸ ਹੋ ਗਿਆ, ਹੋ ਗਿਆ ਸਾਡਾ ਕੰਮ। ਬਸ 3 ਵਾਰੀ ਹੋ ਗਿਆ ਹੈ, ਇੱਕ ਵਾਰੀ ਹੋਰ ਕੱਟਣਾ ਹੈ, ਬਸ ਹੋ ਗਿਆ ਫਿਰ। ਇੱਧਰ ਸੂਰਜ ਦੇਖ ਕਿੱਦਾਂ ਲਾਲ ਬੱਤੀ ਵਾਂਗ ਜਗਿਆ। ਕਿੱਥੇ ਗਿਆ, ਕਿੱਥੇ ਗਿਆ? ਉਹ ਤੇ ਉਹ ਲੱਭ ਲੱਭ ਆ ਕਿੱਦਾਂ ਅੱਗ ਪਾਉਂਦਿਆ, ਪਸੀਨਾ, ਬੁਰੇ ਹਾਲ, ਮੌਕੇ ਦਿਹਾੜੇ। ਓਏ ਹੋਏ। ਬਸ ਕਿਉਂ ਕਰ, ਤੂੰ ਅੱਜ ਸਾਡੇ ਡਿਪਾਰਟਮੈਂਟ ਨਵਾਂ ਨਵਾਂ ਭਰਤੀ ਹੋਇਆ, ਨਗਰੂਟੀ ਕੱਟਣ ਆਇਆ ਤੂੰ ਹੁਣ। ਪੱਠੇ ਵੱਢ ਲਿਆ ਆਪਾਂ। ਦੇਖ ਆਹ ਕੱਥਾਂ ਚਲੀ ਆ ਆਉਂਦੀ ਨਾ ਕਦੇ ਸਿੱਧੀ ਲੈਣਾ, ਦੇਖ ਐ ਸਿੱਧੀ ਪੂਰੀ ਨੱਕ ਦੀ ਸਿਹਤ ਨਾਲ ਐ ਘੁੰਮਦੀ ਦਾ ਕਰਕੇ ਬੱਬੀ ਕੋਲ ਠਾਹ ਕਰਦੀ। ਇੰਨੀ ਜ਼ਿਆਦਾ ਹੈ ਨਾ ਬੱਬੀ ਕਿ ਪਾਣੀ ਦੀ ਜ਼ਰੂਰਤ। ਇੱਥੇ ਰੱਖ ਗੱਡੋ ਨਹੀਂ, ਬਹੁਤ ਬੁਰੇ ਹਾਲ ਹੈ। ਵਾਹਿਗੁਰੂ। ਪਾਣੀ ਪੀਓ ਤਾਂ ਫੇਰ ਕੰਮ ਚਾਲੂ ਹੁੰਦਾ। ਪਾਣੀ ਪੀ ਲਾ, ਗਰਮੀ ਬਹੁਤ ਆ।
ਲਾਉਣੇ ਚਾਹੀਦੇ ਨੇ। ਇੱਕ ਰੁੱਖ ਤੇ 100 ਸੁੱਖ। ਔਰ ਇਹ ਵੀ ਕਿਹਾ ਜਾ ਰਿਹਾ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਜੇਕਰ ਰੁੱਖ ਨਾ ਲਗਾਏ ਗਏ ਤਾਂ ਜਿਹੜਾ ਟੈਂਪਰੇਚਰ ਹੈ, ਜਿਹੜਾ ਤਾਪਮਾਨ ਹੈਗਾ ਆ ਪੂਰੇ ਪੰਜਾਬ ਦਾ, ਇਹ 60 ਨੂੰ ਪਾਰ ਕਰੂਗਾ, ਕਿਉਂਕਿ ਹੁਣ ਜਿਹੜਾ ਤਾਪਮਾਨ ਸੀਗਾ 50 ਨੂੰ ਹੱਥ ਲਾ ਲਿਆ ਉਹਨੇ। ਆਉਣ ਵਾਲੇ ਦਿਨਾਂ ਵਿੱਚ ਜੇਕਰ ਬੂਟਾ ਨਾ ਲੱਗਾ, ਰੁੱਖ ਨਾ ਲਾਏ ਆਪਾਂ, ਤੇ ਇਹਦਾ ਨਤੀਜਾ ਬਹੁਤ ਘੈਂਟ, ਬਹੁਤ ਘੈਂਟ ਸਾਰਿਆਂ ਨੂੰ ਦੇਖਣ ਨੂੰ ਮਿਲੂਗਾ। ਘੈਂਟ ਮੈਂ ਤਾਂ ਕਿਹਾ ਕਿ ਕੋਈ ਅਸੀਂ ਰੁੱਖ ਲਾਉਣੇ ਛੱਡਤੇ, ਏਸੀਆਂ ਦੇ ਬਹੁਤ ਮੁਰੀਦ ਹੋ ਗਏ। ਇਸ ਲਈ ਰੁੱਖ ਲਾਉਣੇ ਸ਼ੁਰੂ ਕਰ ਦਿਓ, ਨਹੀਂ ਤਾਂ ਨਤੀਜਾ ਤਾਂ ਫਿਰ ਤੁਹਾਨੂੰ ਪਤਾ ਹੀ ਆ, ਇਹਦਾ ਖਾਮਿਆਜ਼ਾ ਸਾਰਿਆਂ ਨੂੰ ਭੁਗਤਣਾ ਪਊਗਾ। ਸੋ ਇੱਕ ਰੁੱਖ ਤੇ 100 ਸੁੱਖ। ਅਸੀਂ ਵੀ ਲਾਏ ਆਪਾਂ ਰੁੱਖ ਇੱਧਰ। ਤੇ ਚਲੋ ਔਨ the ਵੇ ਦਸੂਹਾ, ਰੁੱਖ ਲੈਣ ਚੱਲੇ ਆ, ਸਫੈਦੇ ਲੈਣ ਚੱਲੇ ਆ ਆਪਾਂ ਹੁਣ। ਲਓ ਜੀ, ਬਸ ਥੋੜਾ ਹੀ ਰਹਿ ਗਿਆ ਹੁਣ ਆਪਣਾ, ਤੁਰੇ ਜਾਂਦੇ ਪਏ ਆ ਔਨ the ਵੇ। ਤੇ ਪੂਰਾ ਬਲੌਗ ਦਾ ਆਨੰਦ ਮਾਣੋ ਤੇ ਇੱਕ ਰੁੱਖ ਜ਼ਰੂਰ ਲਗਾਓ ਆਪਣੇ ਨਾਂ ਦਾ। ਠੀਕ ਆ ਜੀ, ਚਲੋ ਮਿਲਦੇ ਆ ਜਾ ਕੇ ਨਰਸਰੀ ਵਿੱਚ ਹੁਣ। ਲਓ ਮਿੱਤਰ ਪਿਆਰਿਓ, ਪੁੱਜ ਗਏ ਦਸੂਹੇ, ਦਸੂਹਾ ਸ਼ਹਿਰ ਮਿੱਤਰਾਂ ਦਾ। ਤੇ ATM ਚੋਂ ਪੈਸੇ ਲਏ ਆਪਾਂ ਕਢਾ ICICI। ਤੇ ਹੁਣ ਚੱਲੇ ਆ ਆਪਾਂ, ਤੁਹਾਨੂੰ ਦਿਖਾਉਂਦੇ ਆ ਸਾਰੀਆਂ ਰੌਣਕਾਂ, ਸਾਡਾ ਦਸੂਹਾ ਸ਼ਹਿਰ ਸਾਡਾ। ਤੇ ਹੁਣ ਚੱਲਦੇ ਆ ਆਪਾਂ ਨਰਸਰੀ ਵੱਲ ਨੂੰ, ਪ੍ਰਗਤ ਕੀ ਨਹੀਂ ਪ੍ਰੀਤ ਬਾਇਓਟੈਕਸ ਵਿੱਚ। ਚਲੋ ਜੀ। ਲਓ ਮਿੱਤਰ ਪਿਆਰਿਓ, ਵਾਅਦੇ ਮੁਤਾਬਕ ਅਸੀਂ ਪੁੱਜ ਗਏ ਹੁਣ ਨਰਸਰੀ ਜਿਹੜੀ ਹੈਗੀ ਐ, ਨਾਂ ਹੀ ਬੜਾ ਸਾਲਾ ਅਜੀਬ ਜਿਹਾ ਯਾਰ, ਈ ਸਾਇਲੈਂਟ ਹੋਣੀ ਐ, ਨਿਆਇਆ ਨਰਸਰੀ ਹੈਂ। ਇੱਥੇ ਪੁੱਜ ਗਏ ਆਪਾਂ। ਚਾਚਾ ਸਾਡਾ ਆਉਂਦਾ ਪਿਆ, ਆਹ ਚਾਚਾ ਬਿੰਦਰ, ਜਿਹਨੇ ਬੁੱਕ ਕਰਵਾਇਆ ਬੂਟੇ। ਆਹ ਬੂਟੇ ਆ P23, 28, ਨਹੀਂ ਕਿਹੜੇ ਕਿਹੜੇ ਬੂਟੇ ਆ ਹੋਰ ਦੇਖਦੇ ਆ, ਚੈੱਕ ਕਰਦੇ ਆ ਆਪਾਂ। ਸੋ ਕਈ ਪ੍ਰਕਾਰ ਦੇ ਕਿਸਮ ਦੇ ਫੁੱਲ ਤੇ ਸਫੈਦੇ ਤੁਹਾਨੂੰ ਇੱਥੋਂ ਨਰਸਰੀ 'ਚ ਮਿਲ ਜਾਣਗੇ। ਸੋ ਵੇਖਦੇ ਆ ਇਸ ਵਾਰ ਲਾ ਕੇ ਇੱਥੋਂ P23 ਬੂਟਾ ਬੁੱਕ ਕਰਵਾਇਆ ਇੱਧਰ, 500 ਬੂਟਾ, 800-900 ਬੂਟਾ ਖੜਨਾ ਇੱਥੋਂ ਅੱਜ ਆਪਾਂ। ਹੁਣ ਵੇਖਦੇ ਆ ਕਿਹੜਾ ਬੂਟਾ ਆ P23। ਸੋ ਮੈਂ ਇੱਥੇ ਸਫੈਦੇ ਲੈਣ ਆਇਆ ਸੀ, ਪਰ ਮੈਂ ਤੁਹਾਨੂੰ ਬੰਦਿਆਂ ਨਾਲ ਮਿਲਾਉਣਾ ਜਿਹੜੇ ਕਿ ਉੱਤਰ ਪ੍ਰਦੇਸ਼ ਦੇ ਰਹਿਣ ਵਾਲੇ ਆ ਔਰ ਯੂਟਿਊਬਰ, ਉਹ ਵੀ ਕਿਤੇ ਮਾੜੇ ਮੋਟੇ ਨਹੀਂ, ਬੜੇ ਘੈਂਟ ਯੂਟਿਊਬਰ ਮੰਨੇ ਗਏ। ਇਹਨਾਂ ਦੇ ਮੈਂ ਸਬਸਕ੍ਰਾਈਬਰ ਦੇਖੇ ਨੇ, ਫੋਲੋਵਰ ਦੇਖੇ ਨੇ, ਤਾਂ ਬੜੇ ਘੈਂਟ ਸੀਗੇ। ਔਰ ਮੈਨੂੰ ਲੱਗਦਾ ਸੀ ਕਿ ਜਿਹੜਾ ਬਲੌਗਿੰਗ ਦੇ ਵਿੱਚ ਸਿਰਫ ਪੰਜਾਬ, ਪਰ ਉੱਤਰ ਪ੍ਰਦੇਸ਼ ਸਭ ਤੋਂ ਮੂਹਰੇ ਚੱਲਦਾ ਪਿਆ ਇਸ ਟਾਈਮ ਦੇ ਵਿੱਚ। ਔਰ ਇਹ ਬੰਦੇ ਨੇ ਆਹ ਭਾਜੀ ਮਾੜੇ ਮੂੰਹ ਤਾਂ ਕਰ ਹਾਂ ਬੂਬੀ ਤੈਨੂੰ ਕਰ ਲਾ ਯਾਰ। <laughs> ਇਹ ਨਾਮ ਦੱਸ ਦਿਓ ਆਪਣਾ ਨਾਮ।
नाम हमारा केफ खान 11, Instagram ID।
ਹਾਂ ਜੀ, ਆ ਤੁਹਾਡਾ ਵੀਰੇ, ਵੀਰੇ ਤੇਰਾ ਹਾਂ।
ਮੇਰਾ ਜੇ ਖਾਨ 17 17।
ਹਾਂ, Instagram ID.
ID, Insta ID same, Facebook ID same.
ਅੱਛਾ ਠੀਕ ਇਹ।
YouTube ID हमारी इनाया नर्सरी ब्लॉग करके है।
ਅੱਛਾ, ਇਹ ਨਾਇਨ ਠੀਕ ਲਓ ਜੀ ਬੰਦਿਓ, ਇਹ ਮਿੱਤਰ ਪਿਆਰਿਓ ਇੱਥੇ ਹੈਗੇ ਆ, ਜਿਹੜੀ ਨਰਸਰੀ ਹੈਗੀ ਨਾ, ਇਹ Pathankot Jalandhar highway, national highway 44 ਤੇ ਹੈਗੀ ਆ ਇਹ। ਤੁਸੀਂ ਥੋੜ੍ਹਾ ਜਿਹਾ ਕੀ ਕਹਿੰਦੇ ਨੇ ਟੱਕਰ ਸਾਹਿਬ ਗੁਰਦੁਆਰਾ ਸਾਹਿਬ ਤੋਂ ਥੋੜ੍ਹਾ ਜਿਹਾ ਅੱਗੇ ਆਓਗੇ, ਤੁਹਾਡੇ ਬਿਲਕੁਲ ਸੱਜੇ ਹੱਥ ਮਿਲੂਗੀ। ਜੇ ਤੁਸੀਂ ਪਠਾਨਕੋਟ ਆਉਂਦੇ ਆ ਤੇ ਸਾਨੂੰ ਖੱਬੇ ਹੱਥ ਮਿਲੂਗੀ। ਸੋ ਬੜਾ ਚੰਗਾ ਲੱਗਾ ਬੰਦਿਆਂ ਨਾਲ ਮਿਲ ਕੇ।
फूल के पौधे बोलो,
ਹੈਂ
बोलो कि फूल वो पौधों पे खाद फ्री है।
ਫੂਆ ਸੱਚ, ਹਾਂ ਹਾਂ, ਫੁੱਲ ਕਈ ਪ੍ਰਕਾਰ ਦੇ ਫੁੱਲ ਇੱਥੇ ਮਿਲ ਜਾਂਦੇ ਆ, ਘਰ ਦੇ ਹੋ ਜੇ ਲਾਉਣੇ ਹੋਣ, ਸਫੈਦੇ ਆ, ਪਪਰਲ ਹੈਗਾ ਆ, ਜੋ ਫੁੱਲ ਬਾੜੀ ਹੁੰਦਾ ਪੂਰਾ ਤੁਹਾਨੂੰ ਸਭ ਕੁਝ ਮਿਲ ਜੂਗਾ ਇੱਥੇ ਘੱਟ ਰੇਟ ਤੇ। ਤੇ ਵਧੀਆ ਜਿਹੜੇ ਆ ਪੇੜ ਪੌਦੇ ਫੁੱਲ ਤੇ ਪੌਦਿਆਂ ਦੇ ਲਈ ਖਾਦਾਂ ਦਵਾਈਆਂ ਵੀ ਸਾਰੀਆਂ ਤੁਹਾਨੂੰ ਇੱਥੇ ਅਵੇਲੇਬਲ ਮਿਲ ਜਾਣਗੀਆਂ। ਜੇ ਕੋਈ ਲੈਣਾ ਚਾਹੁੰਦਾ ਹੋਵੇ ਖਾਦ ਤੇ ਉਹ ਤੁਹਾਨੂੰ ਇੱਥੇ ਅਵੇਲੇਬਲ ਹੈਗੀ ਆ। ਬਾਕੀ ਗਮਲੇ ਹੈਗੇ ਸਾਰੇ ਪਾਸੇ, ਤੁਸੀਂ ਦੇਖ ਸਕਦੇ ਆ ਸਾਰੇ ਪਾਸੇ ਇੱਥੇ, ਔਰ ਵਧੀਆ ਘੈਂਟ ਵਾਜਬ ਰੇਟ ਤੇ ਇੱਥੇ ਮਿਲਦੇ ਆ ਜੀ। ਸੋ ਇੱਕ ਵਾਰ ਗੇੜਾ ਜ਼ਰੂਰ ਮਾਰਨਾ। ਫਲਦਾਰ ਬੂਟੇ ਔਰ ਸਬਜ਼ੀ ਕੀ ਕਹਿੰਦੇ ਨੇ, ਫਲਦਾਰ ਬੂਟੇ, ਫਲ ਤੇ ਹੋਰ ਸਫੈਦੇ ਇੱਥੇ ਆਰਾਮ ਨਾਲ ਮਿਲ ਜਾਂਦੇ। ਤੁਹਾਨੂੰ ਮੈਂ ਦਿਖਾ ਦੇਣਾ ਜੋ ਵੀ ਇੱਥੇ ਸਾਹਮਣੇ ਪਿਆ। ਦਰੇਕਾਂ ਹੋ ਗਈਆਂ, ਨਿੰਮ ਹੋ ਗਏ, ਬੋਟਰ ਪਾਮ ਹੋ ਗਿਆ, ਪਾਮ ਕੱਲਾ ਹੋ ਗਿਆ, ਫਿਰ ਹੋਰ ਕਈ ਪ੍ਰਕਾਰ ਦੇ ਫੁੱਲ ਜਿਹੜੇ ਉੱਥੇ ਮਿਲ ਜਾਂਦੇ ਆ। ਲਓ ਮਿੱਤਰ ਪਿਆਰਿਓ, ਕਰ ਲਿਆ ਪੂਰਾ 500 ਬੂਟਾ। ਚਲੀਏ ਹੁਣ ਘਰਾਂ ਨੂੰ। ਆਹ ਨਰਸਰੀ ਹੈ ਤੇ ਹੁਣ ਉਹਨਾਂ ਨੂੰ ਦਮੜੇ ਦੇ ਕੇ ਜਿਹੜੇ ਪੈਸੇ ਕਢਾਏ ਆ ਦੇ ਕੇ ਤੇ ਚਲੀਏ ਘਰਾਂ ਨੂੰ ਫਿਰ ਆਪਾਂ। ਤੇ ਆਹ ਮੁੰਡੇ ਆ ਜੈਦ ਤੇ ਕੈਫ, ਇਹ ਬੰਦੇ ਨਾਲ ਜ਼ਰੂਰ ਮਿਲਣਾ ਆ ਕੇ ਤੁਸੀਂ, ਠੀਕ ਹੈ ਜੀ।
500 रुपये सिक्योरिटी चार्ज, ठीक है।
ਠੀਕ ਆ।
हाँ।
ਗਰਮੀ ਸਿਖਰਾਂ ਤੇ ਆ, ਦੇਖੋ ਪਸੀਨਾ, ਬੱਲੇ ਬੱਲੇ ਬੁਰੇ ਹਾਲ ਹੋ ਰਹੀ ਸਾਡੀ, ਐ ਬਿਲਕੁਲ ਪਸੀਨਾ ਨੁਚੜੇ ਪਏ ਆ। ਦੇਖ ਹਾਲੇ ਡੇਲੀ ਮੀਂਹ ਪੈਂਦਾ, ਰੋਜ਼ ਬੰਦਾ ਸਵੇਰੇ 4 ਵਜੇ ਆਉਂਦਾ।
ਹਲੇ ਡੇਲੀ ਮੀਂਹ ਪੈ ਰਿਹਾ।
ਤੇ ਅਸੀਂ ਪੁੱਜ ਗਏ ਆ ਜੀ ਹੁਣ ਤੇ ਪੱਤੇ ਵਾਲੀ ਬੋਤਲ ਪੀਣ, ਬਾਟੇ ਵਾਲੀ ਬੋਤਲ। ਲਓ ਜੀ ਬਾਟੇ ਵਾਲੀ ਬੋਤਲ ਤੇ ਨਿੰਬੂ ਵਾਲੀ,
ਸਕੈਨਰ ਹੈ ਨਾ?
ਨਿੰਬੂ ਤੇ ਆ ਆਇਆ ਮੈਨੂੰ ਪੱਤਾ ਸੀ ਪਿਆਉਂਦਾ, ਆਪ ਪਾਣੀ ਵੀ ਨਹੀਂ ਪੀਂਦਾ ਹੈ। ਲਓ ਜੀ ਕੀ ਆਹ ਪੀਣੀ ਆ ਬਾਟੇ ਵਾਲੀ, ਗਰਮੀ ਬਹੁਤ ਹੈ ਨਾ।
ਕੀ ਪੀਣਾ?
ਹਾਂ ਹਾਂ ਗਰਮੀ ਬੜੀ ਆ ਭਰਾਵਾ। ਚਲੋ ਜੀ ਬਹਿ ਕੇ ਇੱਥੇ, ਉਹ ਵਧੀਆ ਬਣਾਇਆ ਜੁਗਾੜ ਜਿਹਾ ਹੈ, ਵਾਹ ਜੀ ਵਾਹ। ਹਾਂ ਲੋ ਜੱਗ ਆ ਗਿਆ ਸਾਡੇ ਹੱਥਾਂ ਦੇ ਵਿੱਚ, ਪਾਓ ਜੀ। ਇਹ ਏਦਾਂ ਤੇਲ ਦੇਖੋ, ਤੇਲ ਦੀ ਧਾਰ ਦੇਖੋ, ਠੰਡ ਪਾ, ਅੱਧਾ ਨਿੰਬੂ ਬਾਅਦ ਵਿੱਚ ਪਾਊਂਗਾ। ਗੈਸ ਪੂਰੀ 20% ਗੈਸ। ਇਹ ਇੱਥੇ ਰੱਖ, ਬਸ ਬਸ ਬਾਅਦ ਚ ਪੀ ਲਾਂਗੇ, ਕੋਈ ਨੀ ਪਾ ਲਾਂਗੇ ਬਾਅਦ ਚ, ਇਹ ਕਿਹੜਾ ਮੁੱਕ ਚੀਅਰਸ ਮੈਨ, ਚੀਅਰਸ।
ਨਾ ਭਰ ਦਿਓ, ਨਾ ਭਰੋ।
ਗਰਮੀ ਬਹੁਤ ਜ਼ਿਆਦਾ।
ਹਾਂ ਹਾਂ ਹਾਂ, ਗੈਸ ਪੂਰੀ ਹੈ 20%। ਓਹੋ, ਨਜ਼ਾਰਾ ਆ ਗਿਆ, ਠੰਡ ਪੈ ਗਈ। ਆਹ ਬਾਜਾਂ ਵਾਲਾ, ਬਾਜਾਂ ਵਾਲੇ ਦਾ ਹੱਥ ਸਿਰ ਤੇ ਆ ਵੀ। ਸਾਡੇ ਦਵਿੰਦਰ ਸਿੰਘ ਆਪਾਂ ਆਏ ਆ ਸਫੈਦੇ ਨਾਲ ਤੇ ਨਹੀਂ, ਇਹਦਾ ਬਣਦਾ ਹੀ ਸੀ ਫਿਰ ਹਾਲ ਕਿਉਂ ਬਣਦਾ ਨਾ।
ਬਿਲਕੁਲ ਬਣਦਾ। ਗਰਮੀ ਨੇ ਹੋਲ ਪਲਾਈ ਪਈ ਆ।
ਗਰਮੀ ਨਾਲ ਕਿੱਦਾਂ ਗਿੱਲੇ ਹੋ ਗਏ ਪੂਰੇ। ਚਲੋ ਜੀ, ਗਰੀਸ ਆਪਾਂ ਲਈ ਲੈ, ਟਾਇਰ ਹੈਗੇ, ਟਾਇਰ ਭਾਈ ਨੂੰ ਕਹਿਤਾ ਆਪਾਂ ਆਰਡਰ ਕਰਨ ਲਈ, ਤੇ ਤੁਹਾਨੂੰ ਆਪਾਂ ਜਲਦੀ ਮਿਲਾਂਗੇ ਫੇਰ। ਭਾਈ ਕਦੋਂ ਤੱਕ ਆਉਣਗੇ ਇਹ?
ਟਾਇਰ ਭਾਜੀ ਨੀਅਰ ਅਬਾਊਟ ਸੋਮ ਮੰਗਲਵਾਰ ਤੱਕ ਆਏ।
ਸੋਮ ਮੰਗਲਵਾਰ। ਠੀਕ ਆ ਭਾਜੀ। ਇਹ ਆ ਜੀ ਸਾਡੇ ਜਸਵਿੰਦਰ ਭਾਜੀ ਦੀ ਸਪੇਅਰ ਪਾਰਟਸ ਦੀ ਦੁਕਾਨ ਹੈਗੀ ਆ, ਹਾਜੀਪੁਰ ਚੌਂਕ ਤੋਂ ਥੋੜ੍ਹਾ ਜਿਹਾ ਅੰਦਰ ਨੂੰ ਵੜ ਕੇ ਤੇ ਤੁਸੀਂ ਇੱਥੇ ਆ ਕੇ ਸਪੇਅਰ ਪਾਰਟਸ ਦੀ ਦੁਕਾਨ ਹੈਗੀ ਆ, ਔਰ ਬਹੁਤ ਪਿਆਰਾ ਭਾਜੀ ਉਹਨਾਂ ਨਾਲ। ਔਰ ਇੱਥੇ ਆ ਕੇ ਤੁਸੀਂ ਆਪਣਾ ਜੋ ਟਰੈਕਟਰਾਂ ਦੇ, ਗੱਡੀਆਂ ਦੇ ਜਿੰਨੇ ਵੀ ਸਪੇਅਰ ਪਾਰਟਸ ਹੈਗੇ ਨੇ, ਇੱਥੇ ਆ ਕੇ ਤੁਸੀਂ ਸਮਾਨ ਲੈ ਸਕਦੇ ਆ ਤੁਸੀਂ। ਲਓ ਜੀ ਮਿੱਤਰ ਪਿਆਰਿਓ, ਕੰਮ ਸਾਡਾ ਹੋ ਗਿਆ, ਗਰੀਸ ਮਿਲੀ ਹੈ, ਪਰ ਟਾਇਰ ਹੈਗੇ, ਟਾਇਰ ਸੋਮ ਮੰਗਲਵਾਰ ਆਉਣਗੇ। ਤੇ ਹੁਣ ਆਪਾਂ ਚੱਲੀਏ ਘਰਾਂ ਨੂੰ, ਗਰੀਸ ਲੈ ਕੇ ਸਫੈਦੇ ਸਾਡੇ ਵਿੱਚ ਰੱਖ ਲਏ ਆ। ਚਲੋ ਜੀ ਮਿੱਤਰ ਪਿਆਰਿਓ, ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਚਲੋ ਜੀ ਪੁੱਜੀਏ ਘਰਾਂ ਨੂੰ। ਲਓ ਜੀ ਪੁੱਜ ਗਏ ਘਰ ਮਿੱਤਰ ਪਿਆਰਿਓ। ਸਾਰੇ ਦਿਨ 2 ਵਜੇ ਗਿਆ ਸੀ ਮੈਂ ਇੱਥੋਂ, ਸਾਰਾ ਦਿਨ ਹੀ ਲੱਗ ਗਿਆ। ਆ ਪੁੱਜ ਗਏ ਘਰ ਅਸੀਂ। Sweet home, sweet home, sweet home. ਕੱਪੜੇ ਕੁਪੜੇ ਧੋ ਕੇ ਪਾਇਆ, ਲਗਾ ਲਾ ਕੇ ਬੈਗ ਲਾਉਂਦੇ ਆ ਅੰਦਰ। ਚਲੋ ਵੀ ਗਰਮੀ ਬਹੁਤ ਜ਼ਿਆਦਾ। ਲੈ ਇੱਧਰ ਤੇ ਘਰ ਨੇ ਕੱਪੜੇ ਕੁਪੜੇ ਧੋ ਕੇ ਪਾਏ ਐ, ਸਾਰਾ ਸਾਫ ਸਫਾਈ ਕਰਕੇ। ਚਲੋ ਫੇ ਗਰੀਸ ਦਾ ਡੱਬਾ ਕੱਢ ਲਈਏ। ਚਲੋ ਵਾਹਿਗੁਰੂ, ਗਰਮੀ ਬਹੁਤ ਜ਼ਿਆਦਾ ਮਿੱਤਰ ਪਿਆਰਿਓ। ਅੱਧੇ ਲਾ ਕੇ ਇੱਥੇ ਰੱਖਦੇ ਆ, ਬਾਕੀ ਇੱਧਰ ਆਂਦੇ ਨੇ ਆ, ਲਾ ਦਨੇ ਆਪਾਂ, ਜੜ ਦਨੇ ਕੋਕੇ ਆਪਾਂ ਥੋੜੇ ਦਿਨਾਂ ਤੱਕ। ਪਰ ਗਰਮੀ ਬਹੁਤ ਹੈ, ਬਹੁਤ ਜ਼ਿਆਦਾ ਗਰਮੀ ਹੈ। ਚਲੋ ਰਹਿ ਗਿਆ ਥੋੜਾ ਹੀ ਕੰਮ। ਕੰਮ ਕਰ ਰਹੇ ਆ ਇਹ ਕੱਟਾ ਵੇਚ, ਮੱਝ ਵੇਚ। ਇਹ ਕਿਹੜਾ ਕੰਮ ਸ਼ੁਰੂ ਕਰਤਾ ਤੁਸੀਂ ਇਹ? ਅੱਛਾ ਦੇਤੀ ਦੇਤੀ ਅੱਜ। ਅੱਜ ਫੇਰ ਪਾਰਟੀ ਚਾਚੇ ਵਾਲਾ, ਅੱਜ ਪਾਰਟੀ ਚਾਚੇ ਵਾਲਾ ਅੱਜ। ਆ ਪਾਰਟੀ ਕਿੱਧਰ ਅੱਜ? ਹਾਂਜੀ ਕਿੱਦਾਂ ਫੇ ਯਾਰ ਇਹ ਵੈਰੀ ਗੁੱਡ।